ਤਸਵੀਰਾਂ ਤੁਹਾਨੂੰ ਕੇਂਦਰੀ ਜੇਲ੍ਹ ਫਿਰੋਜ਼ਪੁਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕੈਦੀਆਂ ਦੇ ਵਿੱਚ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਝੜਪ ਦੇ ਵਿੱਚ ਇੱਕ ਕੈਦੀ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜ਼ਖਮੀ ਕੈਦੀ ਦਾ ਨਾਮ ਰਣਜੀਤ ਸਿੰਘ ਹੈ, ਜਿਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਰਣਜੀਤ ਸਿੰਘ ਜੇਲ੍ਹ ਮੁਲਾਜ਼ਹਾ ਦੇ ਬੈਰਕ ਅੰਦਰ ਬਣੀ ਟੂਟੀਆਂ ਤੋਂ ਪਾਣੀ ਪੀ ਰਿਹਾ ਸੀ ਅਤੇ ਉਸ ਤੇ ਹਮਲਾ ਕੀਤਾ ਗਿਆ। ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਦੇ ਵਿੱਚ ਆਪਸੀ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਝੜਪ ਹੋਈ ਹੈ ਅਤੇ ਕੈਦੀ ਜ਼ਖਮੀ ਹੋ ਗਿਆ ਹੈ। ਬਿਆਨਾਂ ਦੇ ਆਧਾਰ ਦੇ ਉੱਤੇ ਥਾਣਾ ਸਿਟੀ ਦੇ ਤਿੰਨ ਕੈਦੀਆਂ ਨੂੰ ਨਾਮਜ਼ਦ ਕਰਕੇ ਸੱਤ ਤੋਂ ਅੱਠ ਅਣਜਾਣ ਕੈਦੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਐਸਪੀਡੀ ਰਣਧੀਰ ਕੁਮਾਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਸਨੀ ਚੋਪੜਾ, jagbani ਟੀਵੀ।
ਇੱਕ ਮੁਕੱਦਮਾ ਨੰਬਰ ਤਿੰਨ ਸੌ ਉਨਤਾਲੀ ਬਟਾ ਚੌਵੀ ਦਰਜ ਹੋਇਆ ਹੈ। ਅ, ਧਾਰਾ ਲੱਗੀ ਇੱਕ ਸੌ ਪੰਦਰਾਂ ਦੋ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇੱਕੀ ਤੇ ਇੱਕ ਸੌ ਬਾਈ ਬੀਐਨਐਸ ਤੇ ਬਿਆਲੀ ਪ੍ਰਿਜ਼ਨ ਐਕਟ। ਇਸ ਵਿੱਚ ਜਿਹੜਾ ਰਣਜੀਤ ਸਿੰਘ, ਜਿਹੜਾ ਰਹਿਣ ਵਾਲਾ ਥਾਣਾ ਮੱਖੂ ਦਾ ਹੈ, ਜੇਲ੍ਹ ਕੇ ਅੰਦਰ ਹੀ ਉਹ ਹੁਣ ਹੈਗਾ ਬੰਦ, ਉਹਨੇ ਆਰੋਪ ਲਗਾਇਆ ਹੈ ਕਿ ਜਿਹੜਾ ਸੁਖਪ੍ਰੀਤ ਸਿੰਘ, ਸੇਵਾ ਸਿੰਘ, ਮੇਵਾ ਸਿੰਘ, ਇਕਬਾਲ ਸਿੰਘ ਤੇ ਸੱਤ ਅੱਠ ਅਣਪਛਾਤੇ ਵਿਅਕਤੀਆਂ ਨੇ ਉਸ ਤੇ ਹਮਲਾ ਕੀਤਾ ਹੈ ਤੇ ਪਰਚਾ ਦਰਜ ਕੀਤਾ ਗਿਆ, ਹੁਣ ਤਫਤੀਸ਼ ਜਾਰੀ ਹੈ।
ਸਰ, ਤੇ ਕੀ ਕਾਰਨ ਲੱਗਦਾ, ਕੋਈ ਰੰਜਿਸ਼ ਇਹਨਾਂ ਦੀ ਕੋਈ ਪੁਰਾਣੀ ਜਾਂ?
ਇਹ ਜਿਹੜੀ ਮੁੱਢਲੀ ਪੁੱਛਗਿੱਛ ਹੈ, ਮੁੱਢਲੀ ਜਾਂਚ ਹੈ, ਉਸ ਵਿੱਚ ਇਹ ਹੈ ਕਿ ਇਹਨਾਂ ਦੀ ਪੁਰਾਣੀ ਆਪਸੀ ਰੰਜਿਸ਼ ਹੈ, ਉਹਦੇ ਕਾਰਨ ਜਿਹੜੇ ਦੋਸ਼ੀ ਹੈ ਦੋਸ਼ੀ ਹੈ, ਉਹਨੇ ਇਸ ਤੇ ਅਟੈਕ ਕੀਤਾ ਜੀ।
ਇਹ ਸਰ ਹਵਾਲਾਤੀ ਹੈ, ਕੈਦੀ ਨੇ?
ਦੋਸ਼ੀ ਵੀ ਇਹ ਅਸੀਂ ਪੜਤਾਲ ਰਿਕਾਰਡ ਕਰਕੇ।